ਗੁਰਮੀਤ, ਚੱਕਰ ਕੀ ਆ? ਕੋਈ ਖੁੱਲ੍ਹ ਕੇ ਗੱਲ ਦੱਸੋ ਮੈਨੂੰ।
ਭਾਜੀ, ਦੱਸ ਦੇਨੀ ਆ, ਹੁਣੇ ਫੋਨ ਆਉਂਦਾ, ਤੁਹਾਨੂੰ ਵਿਖਾਉਣੀ ਆ ਮੈਂ। ਫਿਰ ਕੀ ਹੋ ਗਿਆ ਜੇ ਇਹ ਬੰਦ ਹੋ ਗਿਆ ਤੇ?
ਹਾਏ ਗੁਰਮੀਤ, ਇਹਦੇ ਚ ਤੇ ਕੁਛ ਵੀ ਨਹੀਂ ਹੈਗਾ।
ਕਿਉਂ, ਗਈ ਕਿੱਥੇ ਵੀਡੀਓ? ਚੱਜ ਨਾਲ ਵੇਖ, ਇੱਥੇ ਹੀ ਆ, ਕਿੱਥੇ ਗਈ ਆ?
ਨਹੀਂ ਭੈਣਾ, ਮੈਂ ਕਿਹੜੀ ਅਨਪੜ੍ਹ ਵਾਂ ਜਾਂ ਮੈਨੂੰ ਪਤਾ ਨਹੀਂ ਲੱਗਦਾ? ਆ ਸਭ ਕੁਝ ਵੇਖਿਆ ਮੈਂ, ਵਿੱਚ ਵੀਡੀਓ ਹੀ ਨਹੀਂ ਹੈਗੀ।
ਜੇ ਹੁੰਦੀ ਤਾਂ ਕੋਈ ਦਿੰਦਾ ਇਹਦੇ ਵਿੱਚ?
ਕਿੱਥੇ ਗਈ ਇਹਦੇ ਚੋਂ ਵੀਡੀਓ?
ਮੈਨੂੰ ਨਹੀਂ ਪਤਾ।
ਮੇਰੀ ਗੱਲ ਸੁਣ, ਇਹ ਨੌਕਰਾਣੀ ਤੇ ਇਲਜ਼ਾਮ ਲਾਉਣਾ ਚਾਹੁੰਦੀਆਂ ਵਾ, ਕਾਕਾ, ਉਹਨੂੰ ਘਰੋਂ ਕੱਢਣਾ ਚਾਹੁੰਦੀਆਂ ਵਾ, ਤੇ ਮੇਰੇ ਕੋ ਨਹੀਂ ਉਹ ਕੰਮ ਹੁੰਦਾ, ਮੇਰੇ ਕੋ ਗਿੱਟੇ ਗੋਡੇ ਨਹੀਂ ਹੈਗੇ ਮੇਰੇ ਕੰਮ ਕਰਨ ਜੋਗੇ। ਜੇ ਇਹਨਾਂ ਨੂੰ ਕੰਮ ਕਹਿੰਦੀ ਤੇ ਸਿਰ ਦੇ ਵਾਲਾਂ ਨੂੰ ਪੈਂਦੀਆਂ ਵਾ। ਇਹਨੂੰ ਉਹਨਾਂ ਦਾ ਇਰਾਦਾ ਵੀ ਕਿਹੜਾ ਵੇਲਾ ਘਰੋਂ ਕੱਢ ਦਈਏ।
ਚੱਲ ਮਾਤਾ ਠੀਕ ਆ, ਮੈਂ ਮੰਨਦੀ ਆ ਵੀਡੀਓ ਨਹੀਂ ਹੈਗੀ, ਡਿਲੀਟ ਹੋ ਗਈ ਆ ਕਿਸੇ ਤਰੀਕੇ ਦੇ ਨਾਲ। ਆਹ ਤੇ ਨਹੀਂ ਨਾ ਝੂਠ ਬੋਲਣ ਡਿਆ, ਆਹ ਵੇਖ ਲਓ ਫਿਰ।
ਇਹ ਹੁਣ ਕੀ ਨਵਾਂ ਲੈ ਆਈ ਆ?
ਆ ਵੇਖੋ ਭਾਜੀ, ਤੁਸੀਂ ਪਛਾਣੋ ਵੀ ਇਹਦੇ ਚ ਕੀ ਆ।
ਕੀ ਆ ਹੁਣ ਨਵਾਂ ਹੀ ਸੱਪ ਕੱਢ ਮਾਰਿਆ ਤੁਸੀਂ?
ਇਹਨਾਂ ਦਾ ਤਾਂ ਕੁੱਤ ਕਲੇਸ਼ ਮੁੱਕਣਾ ਹੀ ਨਹੀਂਗਾ।
ਆਹ ਵੇਖ ਲਓ, ਇੱਕ ਵਾ ਤੇ ਇਹ ਆ ਪਾਊਡਰ ਵਾ, ਵੇਖ ਲਓ ਤੁਸੀਂ ਹੁਣ ਆਪੇ ਹੀ।
ਮੰਮੀ, ਇੱਧਰ ਧਿਆਨ ਦਿਓ।
ਇਹ ਕਾਹਦਾ ਪਾਊਡਰ ਵਾ ਓਏ?
ਆ ਸਰਾਸਰ ਪਤਾ ਲੱਗਣ ਡਿਆ ਵਾ।
ਭਾਜੀ, ਨਾ ਸੁੰਘੋ।
ਕੋਈ ਜ਼ਹਿਰ ਜੂਰ ਲੱਗਣ ਡਿਆ ਮੈਨੂੰ, ਨਸ਼ੇ ਦੀਆਂ ਗੋਲੀਆਂ ਲੱਗਣ ਡਈਆਂ ਵਾ।
ਇਹ ਕਿੱਥੋਂ ਆਈਆਂ ਵਾ?
ਆਹੋ, ਇਹ ਨੌਕਰਾਣੀ ਨੇ ਕਿਸੇ ਦੇ ਹੱਥੋਂ ਫੜੀਆਂ ਵਾ। ਉੱਥੇ ਇੱਕ ਬੰਦਾ ਸੱਦਿਆ ਸੀ, ਮੂੰਹ ਮੱਥਾ ਉਹਨੇ ਢੱਕਿਆ ਸੀ ਤੇ ਅਸੀਂ ਉਹਦਾ ਪਿੱਛਾ
ਕਿੱਥੋਂ ਆਈਆਂ ਵਾ? ਤੈਨੂੰ ਇੰਨਾ ਨਹੀਂ ਪਤਾ ਲੱਗਣਾ, ਜਿਨ੍ਹਾਂ ਦੇ ਕੋਲੋਂ ਨਿਕਲੀਆਂ ਉਹਨਾਂ ਨੇ ਲਿਆਂਦੀਆਂ ਹੋਣਗੀਆਂ।
ਮਾਤਾ, ਇਹੋ ਹੀ ਤੇ ਮੈਂ ਵੀਡੀਓ ਵਿਖਾਉਣਾ ਚਾਹੁੰਦੀ ਸੀ, ਜਿਹੜਾ ਮੇਰਾ ਫੋਨ ਬੰਦ ਕਰਕੇ ਰੱਖ ਦਿੱਤਾ ਵਾ।
ਕਿੰਨੇ ਰੱਖ ਦਿੱਤਾ ਫੋਨ ਬੰਦ ਕਰਕੇ?
ਤੁਸੀਂ ਕਿਉਂ ਹੱਥ ਮਾਰਿਆ ਜੇ ਤੁਸੀਂ?
ਅੱਛਾ, ਚੱਲ ਤੂੰ ਆਨੀ ਨਾ ਫੋਨ ਤੇ ਹੱਥ ਮਾਰਿਆ, ਇੱਕ ਫੋਨ ਖਰਾਬ ਹੋ ਗਿਆ, ਦੂਜਾ ਤੇ ਚੰਗਾ ਭਲਾ ਨਾ, ਹੁਣ ਕੱਢ ਕੇ ਵਿਖਾ ਲਓ ਭਲਾ ਵੀਡੀਓ।
ਉਹ ਚਲੋ ਮੰਮੀ, ਛੱਡੋ ਖਹਿੜਾ ਇਹਨਾਂ ਗੱਲਾਂ ਚੋਂ, ਕੀ ਕੱਢਣਾ ਇਸ ਗੱਲ ਚੋਂ ਤੁਸੀਂ?
ਰਘਬੀਰ, ਮੈਂ ਜਦੋਂ ਰੌਲਾ ਪਾਈ ਜਾਂਦੀ ਵੀ ਅਸੀਂ ਉਹਦਾ ਪਿੱਛਾ ਕੀਤਾ, ਅਸੀਂ ਆਪਣੇ ਹੱਥੀਂ ਵੀਡੀਓ ਬਣਾਈ, ਗੁਰਮੀਤ ਨੇ ਸਭ ਕੁਝ ਵੇਖਿਆ ਵਾ, ਮਾਤਾ ਫਿਰ ਵੀ ਨਹੀਂ ਪੈਰਾਂ ਤੇ ਪਾਣੀ ਪੈਣ ਦੇਣ ਡਈ।
ਹੱਦ ਹੋ ਗਈ। ਇਹ ਗੋਲੀਆਂ, ਇਹ ਪਾਊਡਰ ਤੁਹਾਡਾ ਹੀ ਦੋਵਾਂ ਜਣੀਆਂ ਨੇ ਤੁਸੀਂ ਲਿਆਂਦਾ ਮੰਗਾਇਆ, ਨੌਕਰਾਣੀ ਏਦਾਂ ਦੀ ਕਾਕਾ ਨਹੀਂ ਹੈਗੀ ਉਹ।
ਮੰਮੀ।
ਉਹ ਚਲੋ ਮੰਮੀ, ਕੋਈ ਗੱਲ ਨਹੀਂ, ਹੁਣੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਂਦਾ ਵਾ। ਜੇਰਾ ਕਰੋ ਤੁਸੀਂ ਸਾਰੇ ਜਾਣੇ, ਮੈਂ ਹੁਣੇ ਉਹਨੂੰ ਆਵਾਜ਼ ਮਾਰਦਾ ਵਾ। ਅਮਨ!
ਮਾਰੋ ਭਾਜੀ ਆਵਾਜ਼, ਏਦਾਂ ਕਿੱਦਾਂ ਮੁੱਕਰ
ਉਹਦਾ ਹੁਣੇ ਲੱਗ ਜਾਣਾ ਪਤਾ ਕੀ ਗੱਲ ਹੋਈ ਤੇ ਕੀ ਨਹੀਂ ਹੋਈ ਆ।
ਸੱਦ ਲਓ, ਉਹਨੇ ਕਿਹੜਾ ਵੀ ਹਾਮੀ ਭਰ ਦੇਣੀ ਵੀ ਮੈਂ ਹਾਂ ਲਿਆ ਈ। ਕੋਈ ਚੋਰ ਵੀ ਮੰਨਦਾ ਹੁੰਦਾ ਮੈਂ ਚੋਰੀ ਕੀਤੀ ਆ?
ਆਹੋ, ਗੱਲ ਸਹੀ।
ਤੁਹਾਡੇ ਕੋਈ ਆ ਨਾ, ਤੇ ਫਿਰ ਚੋਰ ਤੁਸੀਂ ਜੇ, ਹੋਰ ਕੋਈ ਥੋੜੀ ਚੋਰ।
ਮਾਤਾ, ਉਹਨੇ ਲਿਆ ਕੇ ਘਰ ਰੱਖਿਆ ਤੇ ਘਰ ਚੋਂ ਹੀ ਮੈਂ ਵੇਖਣਾ ਸੀ।
ਆਹੋ।
ਅਸੀਂ ਤੇ ਪੂਰਾ ਸਰਾਸਰ ਧਿਆਨ ਰੱਖਿਆ ਦੋਵਾਂ ਜਾਣੀਆਂ ਨੇ, ਉੱਥੋਂ ਕੱਢ ਕੇ ਲਿਆਂਦਾ ਵਾ।
ਚੌਂਕੇ 'ਚ ਰੱਖਿਆ ਸੀ, ਚੌਂਕੇ 'ਚ। ਮਾਤਾ, ਉਹਨੇ ਸਭ ਨੂੰ ਪਾਉਣਾ ਸੀ, ਇੱਕ ਨੂੰ ਨਹੀਂ ਪਾਉਣਾ ਜਿਹੜੀ ਸਾਈਡ ਲਈ ਜਾਣ ਡਏ ਉਹਦੀ।
ਦੱਸ ਕੇ ਰੱਖਿਆ ਹੋਣਾ ਨਾ।
ਉਹ ਚੱਲ ਮਾਤਾ, ਚੁੱਪ ਕਰ।
ਹਾਏ ਵੇ ਰੱਬਾ।
ਗੁਰਮੀਤ, ਤੂੰ ਵੀ ਚੁੱਪ ਕਰ ਵੇ, ਓਏ ਅਮਨ ਆਉਂਦੀ, ਪੁੱਛ ਲੈਨੇ ਆ ਹੁਣੇ।
ਰਘਬੀਰ, ਤੁਹਾਡੇ ਦੋਵਾਂ ਦੇ ਮੂੰਹ ਤੇ ਤੇ ਕੋਈ ਸ਼ਿਕਨ ਨਹੀਂ ਹੈਗੀ। ਮੈਂ ਕਹਿੰਨੀ ਆ ਵੀ ਨਾ ਲਾਈਟਲੀ ਲਓ ਇਸ ਨੌਕਰਾਣੀ ਨੂੰ, ਇਹਨੇ ਸਾਡੇ ਸਾਰੇ ਟੱਬਰ ਨੂੰ ਮਾਰ ਕੇ ਤੇ ਆਪ ਗਾਂਹ ਜਾਣਾ ਸਾਨੂੰ ਲੁੱਟ ਪੁੱਟ ਕੇ।
ਚੱਲ ਆ ਹੀ ਗਈ ਆ ਨਾ, ਪੁੱਛ ਲੈਨੇ ਆ ਹੁਣ। ਕਿਉਂ ਡਏ ਜੇ ਰੌਲਾ ਪਾਉਣ ਸਾਰੇ ਜਾਣੇ? ਨਾ ਕਿ ਗੱਲ ਦਾ ਪਤਾ ਲੱਗਣ ਡਿਆ ਵਾ।
ਹਾਂਜੀ, ਦੱਸੋ ਕੀ ਹੋਇਆ?
ਅਮਨ, ਆਹ ਦੋਵਾਂ ਜਾਣੀਆਂ ਤੇਰੇ ਤੇ ਡਈਆਂ ਵਾ ਨਾਂ ਲਾਉਣ ਕਿ ਆਹ ਪਾਊਡਰ ਤੇ ਕੈਪਸੂਲ ਤੈਨੂੰ ਕੋਈ ਦੇ ਕੇ ਗਿਆ ਵਾ। ਕੌਣ ਸੀ ਬੰਦਾ ਉਹ ਜਿਹਨੇ ਮੂੰਹ ਬੱਧਾ ਸੀ?
ਮੈਨੂੰ ਦੇ ਕੇ ਗਿਆ?
ਆਹੋ।
ਆਹ ਕਿਹੜੀ ਗੱਲ ਕਰਨ ਨੇ ਤੁਸੀਂ?
ਦੱਸੋ ਹੁਣ।
ਸੱਚੀ ਗੱਲ ਵਾ, ਤੈਨੂੰ ਆਪ ਗੁਰਮੀਤ ਨੇ ਵੇਖਿਆ, ਤੇਰੀ ਭੈਣ ਨੇ ਵੇਖਿਆ, ਆਪਣੀ ਭੈਣ ਨੂੰ ਤੇ ਨਾ ਝੂਠਿਆਂ ਪਾ।
ਹਾਏ ਓਏ ਰੱਬਾ ਮੇਰਿਆ, ਮੇਰੀ ਕਿਸਮਤ। ਦੱਸ, ਮੈਂ ਜੇ ਗਰੀਬੜੀ ਵਿਚਾਰੀ ਇੱਥੇ ਕੰਮ ਕਰਦੀ ਤੇ ਕਮ ਸੇ ਕਮ ਮੇਰੇ ਤੇ ਏਦਾਂ ਦੇ ਇਲਜ਼ਾਮ ਤੇ ਨਾ ਲਾਓ ਤੁਸੀਂ।
ਇਹ ਸਾਰੇ ਕੰਮ ਆਪ ਹੀ ਕਰਦੀਆਂ ਵਾਂ। ਵੇਖ ਲਾ, ਹੁਣ ਉਹ ਤਾਂ ਰੋਣ ਡਈ ਆ ਨਾ ਵਿਚਾਰੀ।
ਮੈਨੂੰ ਦੱਸੋ, ਮੈਂ ਘਰ ਚੋਂ ਕਦੀ ਬਾਹਰ ਗਈ ਦੇਖੀ ਤੁਸੀਂ? ਇੱਥੇ ਤੇ ਰਹਿੰਦੀ, ਸਾਰੀ ਦਿਹਾੜੀ ਮੈਂ ਕੰਮ ਕਰਦੀ ਰਹਿੰਦੀ ਆ, ਫਿਰ ਵੀ ਮੇਰੇ ਤੇ ਇਲਜ਼ਾਮ ਲਾਉਂਦੇ ਆ। ਪਹਿਲਾਂ ਤੇ ਮੈਨੂੰ ਓਦਾਂ ਗੱਲਾਂ ਕਰਦੇ ਸੀ ਤੇ ਹੁਣ ਆਹ ਇਲਜ਼ਾਮ ਲਾਉਣ ਲੱਗ ਪਏ ਆ।
ਮੰਮੀ, ਮੈਨੂੰ ਸਾਰੀ ਗੱਲ ਦੀ ਸਮਝ ਆ ਗਈ ਆ। ਤੁਸੀਂ ਦੋਵੇਂ ਜਾਣੀਆਂ ਨਾ ਆਖੇ ਲੱਗ ਜਾਓ, ਚੰਗੀਆਂ ਰਹੋਗੀਆਂ।
ਨਹੀਂ,
ਤੁਸੀਂ ਉੱਤੇ ਝੂਠੇ ਨਾਂ ਲਾਈ ਜਾਂਦੀਆਂ ਜੇ।
ਨਹੀਂ, ਤੁਸੀਂ ਨਾ ਕਹੋ ਇਹਨਾਂ ਨੂੰ ਕੁਝ ਵੀ। ਮੈਂ ਤੁਹਾਨੂੰ ਚੁੱਭਦੀ ਆ ਨਾ ਤੇ ਮੈਂ ਚਲੀ ਜਾਂਦੀ ਆ ਇਸ ਘਰ ਚੋਂ।
ਨਾ ਨਾ, ਤੂੰ ਕਿੱਥੇ ਜਾਣਾ ਵਾ? ਐਵੇਂ ਚਲੀ ਜਾਣਾ?
ਰੋਟੀ ਮੰਗਦੀ ਮੈਂ ਦੋ ਟਾਈਮ ਦੀ, ਤੁਸੀਂ ਉਹ ਵੀ ਨਹੀਂ ਦੇ ਸਕਦੇ ਮੈਨੂੰ। ਉਹ ਵੀ ਮੇਰੇ ਤੇ ਸੱਚੇ
ਜਾਓ ਬਲਜੀਤ, ਜਾ ਕੇ ਨਾ ਅੰਦਰ ਕੰਮ ਧੰਦਾ ਕਰੋ ਆਪਣਾ। ਖਬਰਦਾਰ ਜੇ ਮੁੜ ਕੇ ਇਹਦਾ ਝੂਠਾ ਸੱਚਾ ਨਾਂ ਲਾਇਆ ਕਿਸੇ ਤੇ।
ਬੇਬੇ, ਮੇਰੀ ਗੱਲ ਤੇ ਮੰਨੋ।
ਸੁਣ ਲਈ ਐ ਮੈਂ ਗੱਲ ਤੇ ਮੰਨ ਲਈ ਤੇਰੀ ਮੈਂ ਗੱਲ, ਜਾਓ।
ਇਹ ਦੋਵੇਂ ਜਿਹੜੀਆਂ ਨਾ, ਦੋਵੇਂ ਸਕੀਮਾਂ ਲਾਉਂਦੀਆਂ ਰਹਿੰਦੀਆਂ ਵਾ ਇਹਨੂੰ ਕੱਢਣ ਵਾਸਤੇ। ਆ ਵੇਖ ਲਾ, ਹੁਣ ਤੇਰੇ ਸਾਹਮਣੇ ਸਭ ਕੁਝ ਹੋ ਗਿਆ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ।
ਗੁਰਮੀਤ, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ।
ਸਾਨੂੰ ਝੂਠਿਆਂ ਪਾਤਾ ਤੇ ਉਹਦਾ ਰੋਣ ਵੇਖ ਕੇ ਝੂਠਾ ਤੁਸੀਂ ਉਹਨੂੰ ਸੱਚੀ ਕਰਤਾ।
ਅੱਛਾ, ਤੁਹਾਨੂੰ ਤਾਂ ਫਿਰ ਰੋਣ ਆਇਆ ਨਹੀਂ, ਉਹ ਸੱਚੀ ਆ ਤੇ ਰੋਣ ਡਈ ਆ।
ਅਸੀਂ ਕਿਹੜੀ ਗੱਲੋਂ ਰੋਈਏ? ਸਾਡੀ ਕੋਈ ਗਲਤੀ ਹੋਏ ਤੇ ਅਸੀਂ ਰੋਈਏ ਨਾ।
ਸੱਚੇ ਆ ਮੰਮੀ, ਤੁਹਾਨੂੰ ਉਹ ਸੱਚ ਵਿਖਾਲਣ ਦੀ ਕੋਸ਼ਿਸ਼ ਕਰਨ ਡਏ ਆ ਵੀ ਸੱਚ ਵੇਖੋ।
ਬਲਜੀਤ, ਜ਼ਬਾਨ ਨਾ ਲੜਾ। ਮੈਂ ਤੈਨੂੰ ਕਿਹਾ ਬੰਦਿਆਂ ਵਾਂਗੂ ਅੰਦਰ ਚੱਲ ਜਾ, ਚੰਗੀ ਗੱਲ ਈ ਹੁਣ।
ਹਾਏ, ਪਰ ਜਿਹੜਾ ਐਡਾ ਵੱਡਾ ਪ੍ਰੂਫ ਇਹ ਤੇ ਵੇਖ ਲਓ।
ਲੈ ਦੱਸ।
ਮੈਂ ਤੈਨੂੰ ਕੀ ਕਿਹਾ, ਸੁਣਦਾ ਨਹੀਂ ਤੈਨੂੰ ਇੱਕ ਵਾਰੀ?
ਇਹਨਾਂ ਨੇ ਆਪ ਕੰਮ ਕਰਨਾ ਨਹੀਂ ਤੇ ਅਗਲੇ ਨੂੰ ਇਹਨਾਂ ਨੇ ਕਰਨ ਜੋਗਾ ਰਹਿਣ ਨਹੀਂ ਦੇਣਾ। ਇਹ ਤੇ ਇਹੋ ਜਿਹੀਆਂ ਛੁੱਟਣਾ ਦੋਵੇਂ ਹੀ ਕਿਤੇ ਰਲੀਆਂ ਕਿਤੇ।
ਦੀਦੀ।
ਉਹ ਵੀ ਕਿੱਦਾਂ ਬੈਠੇ ਇਕੱਠੇ ਹੋ ਕੇ।
ਇਕੱਠੇ ਹੋ ਕੇ ਕੀ ਬੈਠੇ, ਵਿਆਹ ਤੇ ਕੁਝ ਹੋਰ ਹੀ ਬਣ ਗਿਆ। ਆਪਣੀ ਗੱਲ ਤੇ ਤੇ ਕਿਸੇ ਨੇ ਯਕੀਨ ਹੀ ਨਹੀਂ ਕੀਤਾ ਯਾਰ। ਉਹ ਬੜੇ ਆਪਾਂ ਤੇ ਤਰੀਕੇ ਨਾਲ ਗਈਆਂ ਹਾਂ ਵੀ ਇਹਨੂੰ ਫੜਾ ਦਾਂਗੇ ਅੱਜ।
ਨਹੀਂ, ਯਕੀਨ ਕਿੱਥੋਂ ਕਰਨਾ? ਉਹਦਾ ਤਾਂ ਦਿਮਾਗ ਅੱਗੇ ਹਿੱਲਿਆ ਫਿਰਨ ਡਿਆ ਵਾ। ਤੇ ਉਹ ਜਿਹੜੀਆਂ ਦੋਵੇਂ ਚਲਾਕੋ ਮਾਸੀਆਂ, ਉਹਨਾਂ ਨੇ ਕਿਤੇ ਪੈਰਾਂ ਤੇ ਪਾਣੀ ਪੈਣ ਦਿੱਤਾ? ਉਹਨਾਂ ਨੂੰ ਪਤਾ ਵਾ, ਉਹਨਾਂ ਦੇ ਦਿਮਾਗ ਦਾ ਪੂਰਾ ਫਾਇਦਾ ਉਹਨਾਂ ਨੇ ਚੁੱਕ ਲਿਆ ਵਾ।
ਉਹਨਾਂ ਨੇ ਭੇਤ ਪਾ ਲਿਆ ਵੀ ਕਿੱਧਰ ਨੂੰ ਤੇ ਕਿੱਦਾਂ ਭਾਜੀ ਨੇ ਇੰਪ੍ਰੈਸ ਹੋਣਾ ਵਾ, ਉਹੋ ਹੀ ਕੰਮ ਉਹਨਾਂ ਨੇ ਕਰ ਲਿਆ ਵਾ।
ਹਾਏ ਨੀ ਗੁਰਮੀਤ, ਮੈਨੂੰ ਤਾਂ ਡਰ ਹੀ ਲੱਗਾ ਰਹਿੰਦਾ, ਪਤਾ ਨਹੀਂ ਇਹ ਕੁੜੀ ਨੇ ਕੀ ਸਾਡੇ ਨਾਲ ਵਾਪਰ ਦੇਣਾ ਵਾ। ਰਾਤ ਬਰਾਤੇ ਇਹਦਾ ਤੇ ਹੱਥ ਪਾਣੀ ਪੀਣ ਦਾ ਵੀ ਧਰਮ ਨਹੀਂ ਰਿਹਾ। ਆ ਰੋਟੀ ਪਾਣੀ ਕਰਦੀ ਆ, ਭਾਂਡੇ ਮਾਂਜਦੀ ਆ, ਇਹਨੇ ਸਾਰਿਆਂ ਦੇ ਸਾਹਮਣੇ ਸੱਚੀ ਹੋ ਜਾਣਾ ਵੀ ਮੈਂ ਕੰਮ ਕਰਦੀ ਆ, ਪਰ ਇਹਨੇ ਕਿਹੜੇ ਵੇਲੇ ਪਤਾ ਨਹੀਂ ਕਿਹੜੀ ਚੀਜ਼ 'ਚ ਕੀ ਪਾ ਦੇਣਾ ਵਾ।
ਦੀਦੀ, ਇਹ ਤੇ ਮੈਨੂੰ ਵੀ ਪਤਾ ਵੀ ਮੰਗਵਾਈਆਂ ਕਿੰਨੇ, ਪਰ ਮੇਰੀ ਗੱਲ ਸੁਣ, ਹੁਣ ਤੇ ਦਿਨ ਰਾਤ ਦਾ ਇੱਕੋ ਹੀ ਖਤਰਾ ਵਾ, ਆਪਾਂ ਨੂੰ ਆਪਣੇ ਤੋਂ ਇਹਦੇ ਤੋਂ ਬਚਣਾ ਪੈਣਾ। ਜਿੱਦਾਂ ਉਹਨਾਂ ਦੇ ਸਾਹਮਣੇ ਸਬੂਤ ਕਰੀ ਜਾਂਦੀ ਰੋ ਰੋ ਕੇ ਵੀ ਮੈਨੂੰ ਨਹੀਂ ਪਤਾ, ਤੇ ਮਾਤਾ ਆਂਦੀ ਇਹਨਾਂ ਮੰਗਵਾਈਆਂ, ਕਿਤੇ ਆਪਣਾ ਹੀ ਨਾ ਕੰਮ ਕਰ ਦਿੰਦੀਆਂ ਹੋਣ ਰਲ ਮਿਲ ਕੇ। ਮੈਨੂੰ ਤੇ ਹੁਣ ਮਾਤਾ ਤੇ ਵੀ ਸ਼ੱਕ ਹੁੰਦਾ ਜਾਂਦਾ।
ਨਹੀਂ, ਮਾਤਾ ਤੇ ਕੀ ਸ਼ੱਕ ਕਰਨਾ, ਮਾਤਾ ਵੀ ਵੇਖ, ਮੈਂ ਮਿੰਟਾਂ ਚ ਉਹਦੀ ਬਦਲ ਗਈ, ਗਿਰਗਿਟ ਵਾਂਗੂ ਰੰਗ ਬਦਲ ਲਿਆ। ਮੈਂ ਕਹਿੰਨੀ ਉਹਦੇ ਵੱਲ ਦੀ ਹੋ ਗਈ ਸਾਰੀ ਦੀ ਸਾਰੀ।
ਨਹੀਂ ਉਹ
ਇਹ ਤੇ ਦੋਵੇਂ ਰਲ ਗਈਆਂ ਵਾ, ਹਜੇ ਕੀ ਪਤਾ ਇਹਨਾਂ ਦੋਵਾਂ ਨੇ ਰਲ ਕੇ ਕੀ ਕੋ ਕਰਨਾ ਸਾਡੇ ਨਾਲ।
ਨਹੀਂ ਉਹ ਤੇ ਅੱਗੇ ਆਪਾਂ ਨੂੰ ਘਰੋਂ ਕੱਢਣਾ ਚਾਹੁੰਦੀ, ਨਾਲ ਤੇਰੇ ਨਾਲ ਨਾਲ ਮੈਨੂੰ ਵੀ ਘਰੋਂ ਕੱਢਣਾ ਦੀਦੀ ਚਾਹੁੰਦੀ ਆ ਉਹ। ਉਹਨੂੰ ਤੇ ਮੇਰੇ ਬੱਚਿਆਂ ਤੇ ਤਰਸ ਨਹੀਂ ਹੁਣ ਆਉਂਦਾ।
ਉਹ ਤੇ ਮੈਂ ਕਹਿੰਨੀ ਚੱਲ ਮੇਰਾ ਤੇ ਕੋਈ ਕੁਛ ਨਹੀਂ ਹੈਗਾ, ਨਾ ਮੇਰਾ ਕੋਈ ਬਾਹਰਲਾ ਬੱਚਾ। ਇਹ ਜੇ ਮੈਨੂੰ ਛੱਡ ਵੀ ਦਊ ਤੇ ਮੈਨੂੰ ਕੋਈ ਏਡੀ ਗੱਲ ਨਹੀਂ। ਮੈਨੂੰ ਤਾਂ ਪਹਿਲਾਂ ਵੀ ਇਹਨੇ ਛੱਡਿਆ ਹੀ ਛੱਡਿਆ ਸੀ। ਮੈਨੂੰ ਤਾਂ ਤੇਰਾ ਹੁੰਦਾ ਵਾ ਵੀ ਤੇਰਾ ਕੀ ਬਣੂਗਾ।
ਦੀਦੀ, ਸੱਚਾਈ ਦੇ ਰਾਹ ਤੇ ਚੱਲਣਾ ਬੜਾ ਔਖਾ, ਪਰ ਮੈਂ ਹਾਰਨਾ ਨਹੀਂ। ਵਿੱਚੋਂ ਮੈਂ ਡਰ ਜਾਂਦੀ ਆ, ਡਰ ਤੇ ਮੈਨੂੰ ਬਹੁਤ ਲੱਗਣ ਡਿਆ, ਪਰ ਮੈਂ ਹਾਰਨਾ ਨਹੀਂ ਹੁਣ, ਜੋ ਮਰਜ਼ੀ ਹੋ ਜੇ। ਮੈਂ ਪਹਿਲਾਂ ਵੀ ਇਹ ਗੱਲ ਕਹੀ ਤੇ ਹੁਣ ਵੀ ਇਹ ਗੱਲ ਕਹਿਨੀ ਆ, ਪਰ ਮੈਨੂੰ ਇਹਦਾ ਨਹੀਂ ਪਤਾ ਵੀ ਆਹ ਕੰਮ ਕਰੂਗੀ, ਉਹਦੇ ਨਾਲ ਰਲੂਗੀ।
ਗੁਰਮੀਤ, ਸਾਨੂੰ ਨਾ ਚੁਕੰਨੇ ਰਹਿਣਾ ਪੈਣਾ ਵਾ, ਕੀ ਪਤਾ।
ਉਤਰਾ ਇੱਕ ਗੱਲ ਆ, ਮਾਤਾ ਨੂੰ ਇਹ ਸੋਚਣਾ ਚਾਹੀਦਾ ਸੀ ਵੀ ਇਹ ਜ਼ਹਿਰ ਦੀਆਂ ਗੋਲੀਆਂ ਨੇ, ਪਾਊਡਰ ਆ, ਅਣਜਾਣਾ ਜਿਹਾ ਵਾ ਇਹ ਸਾਰਾ ਕੁਝ, ਵੀ ਕੀ ਪਤਾ ਸੱਚੀ ਨਹੀਂ ਇਹਨੇ ਲੈਣ ਦਾ ਆਪਣਾ ਘਰ ਫੇਰ ਵਸਾਉਣ ਵਾਸਤੇ, ਭਾਜੀ ਨੂੰ ਪਾਉਣ ਵਾਸਤੇ।
ਲੈਣ ਦਾ।
ਪਰ ਉਹ ਸਿਹਤ ਤੇ ਅਸਰ ਹੀ ਕੋਈ ਨਹੀਂ ਮਾਤਾ ਦੇ। ਇੱਕ ਇੱਕ ਸੈਕਿੰਡ ਲਈ ਤੇ ਸਮਝ ਸੋਚ ਸਕਦੀ ਸੀ ਨਾ ਵੀ ਜੇ ਇਹਨਾਂ ਨਹੀਂ ਇਹਨੇ ਸੱਚੀ ਇਹ ਕੰਮ ਕੀਤਾ ਹੁੰਦਾ, ਪਰ ਨਾ ਉਹ ਤੇ ਐ ਆਹੋ।
ਉਹ ਤਾਂ ਨਾਰਮਲ ਹੀ ਆ ਯਾਰ, ਨਾਰਮਲੀ ਉਹਨੂੰ ਤਾਂ ਕੋਈ ਲੱਗਣ ਨਹੀਂ ਡਿਆ ਵੀ ਉਹ ਜ਼ਹਿਰ ਵਾ, ਜ਼ਹਿਰ ਵਾ। ਉਹ ਤੇ ਜਦੋਂ ਕਿਤੇ ਪਾਊਡਰ ਵੀ ਨਾ ਹੱਥ 'ਚ ਫੜਿਆ ਸੀ ਨਾ, ਉਹ ਦੂਰੋਂ ਸਮੈਲਾਂ ਚੜ੍ਹਨ ਡੀਆਂ ਸੀ ਉਹਦੀਆਂ।
ਹਾਏ, ਮੈਂ ਡਰ ਗਈ। ਮੈਂ ਭਾਜੀ ਨੂੰ ਆਖਿਆ ਵੀ ਨਾ ਸੁੰਘਿਓ, ਮਾਤਾ ਦੀ ਸਿਹਤ ਤੇ ਅਸਰ ਨਹੀਂ। ਉਹਨੇ ਵੀ ਨਹੀਂ ਕਿਹਾ ਭਾਜੀ ਨੂੰ ਵੀ ਨਾ ਸੁੰਘ।
ਵੇਖ ਕਿੱਦਾਂ ਗਰਮਤਾ ਕਰਕੇ ਬੈਠੀ ਆ।
ਪਰ ਹੁਣ ਆਪਾਂ ਕਰੀਏ ਕੀ?
ਚੱਲ ਆ ਜਾ ਫਿਰ, ਹੁਣ ਕੀ ਕਰਨਾ।
ਚੱਲ ਪੁੱਤ, ਤੂੰ ਬਹਿ ਤੇ ਚੱਲ ਪੁੱਤ, ਤੂੰ ਆ ਜਾ, ਅਸੀਂ ਅੰਦਰ ਕੰਮ ਧੰਦਾ ਕਰੀਏ। ਸਾਨੂੰ ਤਾਂ ਕੰਮ ਧੰਦਾ ਕਰਨਾ ਹੀ ਪੈਣਾ ਵਾ। ਉਹਨਾਂ ਤੋਂ ਗੱਲ ਬੈਠਿਆਂ ਨੇ ਸਕੀਮਾਂ ਹੀ ਘੜਨੀਆਂ ਵਾ। ਰੋਟੀ ਤੇ ਪਕਾਉਣੀ ਹੋਈ ਜਿਹੜੀ ਖਾਣੀ ਰਾਤ ਨੂੰ।
ਕੋਈ ਨਾ ਕੋਈ ਗਲਤ ਗੱਲ ਹੈਗੀ ਆ, ਨਹੀਂ ਤੇ ਬਲਜੀਤ ਏਡੀ ਨਿਆਣੀ ਤੇ ਹੈ ਨੀ ਗੀ ਕਿ ਜਿਹੜਾ ਕਿਸੇ ਤੇ ਇਲਜ਼ਾਮ ਲਾ ਦੇ, ਉਹ ਵੀ ਬਿਨਾਂ ਮਤਲਬ ਤੋਂ। ਕੋਈ ਨਾ, ਹੁਣ ਇਹ ਤੇ ਮੈਨੂੰ ਅੱਖ ਰੱਖਣੀ ਪੈਣੀ ਹੈ। ਕੋਈ ਨਾ ਕੋਈ ਕਾਲੇ 'ਚ ਚਿੱਟਾ ਹੈਗਾ ਹੀ ਹੈਗਾ ਵਾ। ਸਮਝ ਨਹੀਂ ਆਈ ਮੈਨੂੰ ਕੋਈ ਹਜੇ। ਮਾਤਾ ਉਹਦੀ ਸਾਈਡ ਲਈ ਜਾਂਦੀ ਆ, ਇਹ ਦੋ ਜਣੀਆਂ ਇੱਕ ਪਾਸੇ ਆ। ਜੇ ਮਾਤਾ ਸੱਚੀ ਆ ਕਿ ਇਹ ਸੱਚੀਆਂ ਵਾ? ਪਰ ਮੈਨੂੰ ਜਾਪਦਾ ਇਹ ਸੱਚੀਆਂ ਵਾ। ਇਹ 'ਚ ਮੇਰੇ ਹਿਸਾਬ ਨਾਲ ਮਾਤਾ ਦਾ ਵੀ ਕੋਈ ਨਾ ਕੋਈ ਰੋਲ ਹੈਗਾ ਵਾ। ਚੱਲ ਕੋਈ ਨਾ, ਇਹ ਤੇ ਮੈਂ ਡਾਕਟਰ ਨੂੰ ਵਿਖਾ ਲੂੰਗਾ ਨਾ ਕੀ ਚੀਜ਼ ਹੈ ਤੇ ਕੀ ਨਹੀਂ। ਬਾਕੀ ਕੋਈ ਨਹੀਂ, ਹੁਣ ਮੇਰਾ ਧਿਆਨ ਤੁਹਾਡੇ ਵੱਲ ਹੀ ਆ ਕੁੜੀਓ, ਧਿਆਨ ਨਾਲ ਰਿਹੋ ਹੁਣ।
ਚੱਲ ਆ ਜਾ, ਇਹ ਤਾਂ ਖਿਜਾ ਖਪਾਈ ਮੁੱਕਣੀ ਨੀ ਗੀ।
ਮੰਮੀ।
ਹਾਂ।
ਬੈਠੋ ਤੁਸੀਂ ਤੇ ਮੈਂ ਪਾਣੀ ਲਿਆਵਾਂ।
ਚੱਲ ਲੈ ਲਾ, ਪੀ ਲਾ, ਮੈਂ ਬੈਣੀ।
ਸ਼ੁਕਰ ਆ ਬਚ ਗਈ ਮੈਂ ਤੇ, ਮੈਨੂੰ ਤੇ ਲੱਗਾ ਸੀ ਫਸ ਗਈ ਆ ਅੱਜ ਤੇ। ਹਾਏ ਰੱਬਾ ਮੇਰਿਆ, ਸ਼ੁਕਰ ਆ ਤੂੰ ਮੈਨੂੰ ਬਚਾ ਲਿਆ। ਉਹ ਤੇ ਕਿਤੇ ਸ਼ੁਕਰ ਹੋਵੇ ਕਿਤੇ ਮੈਂ ਦੇਖ ਲਈ ਵੀਡੀਓ ਬਲਜੀਤ ਦੇ ਫੋਨ ਦੇ ਵਿੱਚ ਤੇ ਉਹ ਟਾਈਮ ਨਾਲ ਹੀ ਡਿਲੀਟ ਕਰਤੀ। ਜੇ ਕਿਤੇ ਦਿਖਾ ਦਿੰਦੀ ਨਾ ਅੱਜ ਵੀਡੀਓ ਤੇ ਮੈਂ ਤੇ ਇਸ ਘਰ ਚੋਂ ਗਈ ਸੀ। ਇੱਕ ਆ ਬਲਜੀਤ ਤੇ ਦੂਜੀ ਗੁਰਮੀਤ, ਇਹਨਾਂ ਨੇ ਮੇਰਾ ਜੀਣਾ ਹਰਾਮ ਕੀਤਾ ਆ। ਇਹ ਨਹੀਂ ਇੱਕ ਤਾਂ ਮੈਨੂੰ ਟਿਕਣ ਦੇਣ ਦੀਆਂ। ਅਮਨੇ, ਏਦਾਂ ਕਰ, ਹੁਣ ਰੋਕੀ ਜਾ ਥੋੜਾ ਟਾਈਮ, ਨਾ ਹੀ ਕੁਛ ਕਰ, ਐਵੇਂ ਮੁੜ ਕੇ ਸਿਆਪਾ ਪੈ ਜਾਊਗਾ। ਹੁਣ ਤੇ ਸਾਰਿਆਂ ਨੂੰ ਸ਼ੱਕ ਵੀ ਹੋ ਗਿਆ ਮੇਰੇ ਤੇ, ਹੁਣ ਨਹੀਂ ਮੈਂ ਕੁਛ ਵੀ ਕਰਨਾ। ਹਲੋ ਪਾਣੀ ਮੰਮੀ।
ਤੂੰ ਜਿਉਂ ਗਈ ਉੱਥੇ ਹੀ ਬਹਿ ਗਈ।
ਆਹੋ ਮੰਮੀ, ਬਸ।
ਅਮਨ, ਮੇਰੀ ਸੁਣ ਗੱਲ, ਉੱਥੇ ਤੇ ਮੈਂ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ, ਤੇ ਤੂੰ ਮੈਨੂੰ ਇਹ ਦੱਸ ਵੀ ਆ ਗੋਲੀਆਂ ਤੂੰ ਮੰਗਾਈਆਂ ਕਿੱਥੋਂ?
ਗੋਲੀਆਂ?
ਹੋਰ।
ਮੈਂ ਕਿੱਥੇ ਮੰਗਾਈਆਂ ਮੰਮੀ? ਕਿਹੜੀਆਂ ਗੋਲੀਆਂ? ਤੁਸੀਂ ਵੀ ਹੁਣ ਮੇਰੇ ਤੇ ਸ਼ੱਕ ਕਰਨ ਲੱਗ ਪਏ ਆ।
ਸ਼ੱਕ ਪੁੱਤ ਸੱਚਾ ਵਾ, ਝੂਠਾ ਨਹੀਂਗਾ। ਬਾਕੀ ਜੇ ਤੂੰ ਬਲਜੀਤ ਨੂੰ ਕਹਿੰਦੀ ਹੈ ਨਾ, ਇੰਨਾ ਕੁ ਤਾਂ ਮੈਂ ਬਲਜੀਤ ਨਾਲ ਰਹਿੰਦੀ ਰਹੀ ਆ, ਮੈਨੂੰ ਇੰਨਾ ਤਾਂ ਪਤਾ ਵੀ ਬਲਜੀਤ ਇਹ ਕੰਮ ਨਹੀਂ ਕਰ ਸਕਦੀ।
ਉਹ
ਨਾ ਉਹਨੇ ਕਦੀ ਮਾੜਾ ਸੋਚਿਆ ਹੀ ਕਿਸੇ ਦਾ।
ਉਹ ਮੰਮੀ, ਤੁਹਾਨੂੰ ਪਤਾ ਤੇ ਹੈ ਉਹ ਮੈਨੂੰ ਇਸ ਘਰ ਚੋਂ ਕਢਾਉਣਾ ਚਾਹੁੰਦੀਆਂ ਆ ਤੇ ਸੱਚੇ ਝੂਠੇ ਇਲਜ਼ਾਮ ਲਾਉਂਦੀਆਂ ਹੁਣ ਮੇਰੇ ਤੇ।
ਨਾ, ਇਹ ਗੱਲ ਨਹੀਂ, ਇਹ ਗੱਲ ਬਿਲਕੁਲ ਝੂਠ ਵਾ। ਉਹ ਭਾਵੇਂ ਇਲਜ਼ਾਮ ਲਾਉਣ ਡੀਆਂ, ਸੱਚੇ ਲਾਉਣ ਡੀਆਂ, ਝੂਠੇ ਨਹੀਂ ਲਾਉਣ ਡੀਆਂ। ਤੂੰ ਮੇਰੀ ਗੱਲ ਸੁਣ, ਨਾ ਤੂੰ ਮੈਨੂੰ ਪਤਾ ਲੱਗਣ ਦਿੱਤਾ ਨਾ ਤੂੰ ਕਿਸੇ ਨੂੰ। ਤੂੰ ਉਹ ਗੱਲ ਅੰਦਰੇ ਅੰਦਰ ਇੰਨਾ ਕੰਮ ਕਰ ਲਿਆ, ਗੋਲੀਆਂ ਤੇ ਪਾਊਡਰ ਪਤਾ ਨੀ ਕਾਹਦਾ ਮੰਗਾ ਕੇ ਰੱਖ ਲਿਆ। ਕਿਹਦੇ ਕੋਲ ਮੰਗਾਇਆ ਵਾ?
ਮੰਮੀ। ਉਹ ਮੰਮੀ, ਮੈਂ ਨਹੀਂ ਮੰਗਾਇਆ, ਮੈਨੂੰ ਕੀ ਪਤਾ ਉਹ ਕਿੱਥੋਂ ਲੈ ਕੇ ਆਈਆਂ ਆ।
ਉਹ ਫਿਰ ਨਹੀਂ ਮੰਗਾ ਤਾਂ ਉਹ ਆਇਆ ਕਿੱਥੋਂ?
ਤੇ ਮੰਮੀ, ਮੈਨੂੰ ਨਹੀਂ ਕੁਝ ਵੀ ਪਤਾ ਕਿੱਥੋਂ ਆਇਆ ਤੇ ਕਿੱਥੋਂ ਨਹੀਂ।
ਨਹੀਂ।
ਮੈਂ ਨਹੀਂ ਮੰਗਾਇਆ ਉਹ ਪਾਊਡਰ। ਹੁਣ ਤੁਸੀਂ ਵੀ ਉਹਨਾਂ ਦੇ ਪਿੱਛੇ ਲੱਗ ਪਏ ਆ।
ਨਹੀਂ। ਹੱਦ ਹੋ ਗਈ ਆ। ਅਮਨ, ਮੈਨੂੰ ਤੂੰ ਸੱਚੋ ਸੱਚੀ ਗੱਲ ਦੱਸ ਦੇ ਵੀ ਹੁਣ ਤੂੰ ਕਿਹਨੂੰ ਮਾਰਨਾ ਸੀ?
ਮੰਮੀ, ਸੱਚੋ ਸੱਚੀ ਤੇ ਤੁਸੀਂ ਮੈਨੂੰ ਦੱਸ ਦਵੋ, ਲੱਗੀ ਨਾ ਤੁਸੀਂ ਉਹਨਾਂ ਦੇ ਮਗਰ।
ਮੈਂ ਤੈਨੂੰ ਇਸੇ ਕਰਕੇ ਕੱਲੀ ਪੁੱਛਣ ਡਈ, ਮੈਂ ਉਹਨਾਂ ਦੇ ਮਗਰ ਨਹੀਂ ਲੱਗੀ ਹੈਗੀ ਤੇ ਨਾ ਮੈਂ ਲੱਗਣਾ ਵਾ, ਪਰ ਆਹ ਗੱਲ ਤੇਰੀ ਨਾ ਮੈਨੂੰ ਕੋਈ ਹਜਮ ਨਹੀਂ ਗੀ ਹੋਈ ਹੈਗੀ ਵੀ ਤੂੰ ਆਪ ਹੀ ਸਾਰੇ ਕੰਮ ਕਰਕੇ ਤੇ ਨਾ ਤੂੰ ਬਲਜੀਤ ਤੇ ਲਾਵੇਂ, ਇਹ ਗੱਲ ਨਹੀਂ ਮੈਨੂੰ ਚੰਗੀ ਲੱਗੀ।
ਹਾਏ ਰੱਬਾ ਮੇਰਿਆ, ਤੁਸੀਂ ਵੀ ਆ ਗਏ ਮੰਮੀ ਉਹਨਾਂ ਦੀਆਂ ਗੱਲਾਂ ਵਿੱਚ, ਤੇ ਤੁਹਾਡੇ 'ਚ ਤੇ ਉਹਨਾਂ 'ਚ ਕੀ ਫਰਕ ਰਿਹਾ ਆ? ਤੁਸੀਂ ਹੀਗੇ ਇੱਕ ਜਿਹੜਾ ਮੇਰਾ ਸਾਥ ਦਿੰਦੇ ਹੀਗੇ ਤੇ ਹੁਣ ਤੁਸੀਂ ਵੀ ਲੱਗ ਪਏ ਆ।
ਮੇਰੀ ਗੱਲ ਸੁਣ, ਸਾਥ ਤੇਰਾ ਮੈਂ ਦੇਣ ਹੀ ਡਈ ਹਾਂ, ਪਰ ਮੈਂ ਇਹੋ ਜਿਹੀਆਂ ਗੱਲਾਂ 'ਚ ਸਾਥ ਨਹੀਂ ਦੇਣਾ ਹੈਗਾ ਕਿ ਤੁਸੀਂ ਮੇਰਾ ਟੱਬਰ ਮਾਰਨ ਤੇ ਹੋ ਗਈਆਂ ਵਾਂ।
ਮੰਮੀ, ਮੈਂ ਕਦੋਂ ਇਸ ਚੀਜ਼ ਬਾਰੇ ਸੋਚਿਆ ਆ? ਮੇਰੇ ਤੇ ਦਿਮਾਗ 'ਚ ਵੀ ਨਹੀਂ ਇਹ ਗੱਲ ਹੈਗੀ। ਮੰਮੀ, ਸਿੱਧਾ ਸਿੱਧਾ ਕਹਿ ਦੋ ਹਾਂ ਵੀ ਹੁਣ ਤੂੰ ਬੋਝ ਆ ਤੇ ਤੂੰ ਨਿਕਲ ਜਾ ਇਸ ਘਰ ਚੋਂ, ਮੈਂ ਉਦਾਂ ਹੀ ਚਲ ਜੰਨੀ ਆ। ਮੰਮੀ, ਕਾਹਤੋਂ ਮੈਨੂੰ ਜਲੀਲ ਕਰਦੇ ਆ ਤੁਸੀਂ?
ਲੈ ਵੇਖ ਕਿੱਡੀ ਚਲਾਕ ਵਾ, ਸਿੱਧੀ ਗੱਲ ਕਹੀ ਤੇ ਪੁੱਠੀ ਪਈ ਆ ਗਾੜੀਓਂ। ਐਵੇਂ ਨਹੀਂ ਰੰਗ ਉੱਡਿਆ ਦਾ, ਕੋਈ ਨਾ ਕੋਈ ਇਹ 'ਚ ਤੇ ਕਸੂਰ ਹੈਗਾ ਹੀ ਆ। ਬਾਕੀ ਵੇਖ ਕਿੱਦਾਂ ਉਹ ਗੱਲ ਰੋ ਕੇ ਸੱਚੀ ਹੋਣ ਲੱਗੀ ਮੇਰੇ ਕੋ। ਮੈਨੂੰ ਕਿਹੜਾ ਪਤਾ ਨਹੀਂਗਾ ਵੀ ਕਸੂਰ ਇਹ 'ਚ ਵਾ, ਕਿੱਦਾਂ ਰੋਂਦੀ ਫਿਰਦੀ ਹੁਣ।
ਓਹੋ।
ਕਿੱਥੋਂ ਆਇਆ ਵਾ?
ਮਾਤਾ, ਪੈਲੀ ਚੋਂ, ਹੋਰ ਕਿੱਥੋਂ ਆਉਣਾ ਵਾ? ਹੁਣ ਵੀਰ ਨੇ ਜਿਹੜੇ ਕੰਮ ਦਿੱਤੇ ਉਹ ਵੀ ਤਾਂ ਮੈਂ ਕਰਨੇ ਹੀ ਆ, ਕੀ ਕਰਾਂ? ਸਾਰੀ ਦੁਪਹਿਰ ਲੰਘੀ ਪੈਲੀ ਚ ਅੱਜ ਮੇਰੀ।
ਏਦਾਂ ਪਤਾ ਲੱਗਦਾ ਪੁੱਤ ਕੰਮ ਕਿੱਦਾਂ ਕਰੀਦੇ, ਕੰਮ ਕਰੀਏ ਤਾਂ ਪਤਾ ਲੱਗਦਾ।
ਮਾਤਾ, ਬਹੁਤ ਔਖਾ, ਸਾਰੀ ਦੁਪਹਿਰ ਸਿਰ ਤੇ ਲੰਘੀ, ਉਹ ਮੈਂ ਬਹੁਤ ਤਪਿਆ ਪਿਆ ਸੀ ਮੇਰੇ ਕੋਲ ਕਿਤੇ।
ਤੂੰ ਤਪਿਆ ਪਿਆ ਤੇ ਮੈਂ ਕਿਹੜੀ ਇੱਥੇ ਸੌਖੀ ਬੈਠੀ?
ਕਿਉਂ, ਤੈਨੂੰ ਕੀ ਹੋ ਗਿਆ?
ਅੱਜ ਤੇ ਇੱਥੇ ਕਈ ਕੁਛ ਹੋ ਗਿਆ ਤੇਰੇ ਮਗਰੋਂ। ਤੂੰ ਤੇ ਬਾਹਰ ਪੈਲੀਆਂ 'ਚ ਬੈਠਾ ਰਿਹਾ ਵਾਂ।
ਘਰੇ?
ਹੋਰ।
ਸੱਚੀ ਗੱਲ?
ਤੇ ਹੋਰ ਕੀ।
ਕੀ ਹੋ ਗਿਆ ਵਾ?
ਉਹ ਭਰਾਵਾ ਫੋਨ ਲੈ ਕੇ ਆਂਦੀਆਂ ਵੀ ਵੀਡੀਓ ਬਣਾਈ ਅਮਨ ਦੀ, ਅਮਨ ਨੇ ਕੋਈ ਗੋਲੀਆਂ ਗਾਲੀਆਂ ਪਾਊਡਰ ਪਾਡਰ ਲਿਆ ਵਾ।
ਅਮਨ ਨੇ?
ਆਹੋ।
ਉਹਨੇ ਕਿੱਥੋਂ ਲੈ ਲਿਆ?
ਬਲਜੀਤ ਤੇ ਉਹ ਗੱਲ ਵੀ ਗੁਰਮੀਤ ਦੋਵੇਂ ਜਾਣੀਆਂ ਤੇ ਵੀਡੀਓ ਵਾਡੀਓ ਤੇ ਕੋਈ ਨਿਕਲੀ ਨਾ, ਉਹ ਤੇ ਵੀਰ ਦੇ ਸਾਹਮਣੇ ਉਹ ਗੱਲ ਲੈ ਕੇ ਬਹਿ ਗਈਆਂ ਫੋਨ।
ਫਿਰ?
ਤੇ ਕੁਛ ਨਾ ਨਿਕਲਿਆ ਫੋਨਾਂ 'ਚ, ਕੁਛ ਹੁੰਦਾ ਤੇ ਨਿਕਲਣਾ ਸੀ।
ਵੀਰ ਨੇ ਕੋਈ ਕਿਹਾ?
ਉਹਨੇ ਕੀ ਕਹਿਣਾ ਸੀ ਫਿਰ ਉਹਨੇ?
ਹਾਂ।
ਕਿਹਾ ਤਾਂ ਹੈਗਾ, ਪਰ ਇਹ ਵੀ ਉਹਨੂੰ ਕੋਈ ਦਿਖਦਾ ਤਾਂ ਤਾਂ ਹੀ ਸੀ।
ਆਹੋ, ਉਹ ਤੇ ਗੱਲ ਸਹੀ ਆ।
ਤੇ ਗੋਲੀਆਂ ਨਿਕਲੀਆਂ।
ਤੈਨੂੰ ਕੀ ਲੱਗਦਾ ਮੰਮੀ?
ਮੈਨੂੰ ਤਾਂ ਲੱਗਦਾ ਵਾ ਵੀ ਅਮਨ ਨੇ ਲਈਆਂ, ਬਲਜੀਤ ਤੇ ਨਹੀਂ ਇਹ ਕੰਮ ਕਰ ਸਕਦੀ।
ਮੰਮੀ, ਇੱਕ ਤੈਨੂੰ ਮੈਂ ਸਕੀਮ ਦੱਸਾਂ, ਜਿੱਦਾਂ ਹੁਣ ਅਮਨ ਇਹਨਾਂ ਦਾ ਕੰਮ ਕਰਨ ਨੂੰ ਫਿਰਦੀ ਆ।
ਕੀ ਪਤਾ ਕਿਹਦਾ ਕਰਨ ਨੂੰ ਫਿਰਦੀ, ਸਾਡਾ ਹੀ ਨਹੀਂ ਕਰਨ ਨੂੰ ਫਿਰਦੀ। ਇੰਨਾ ਨਹੀਂ ਕੋਈ ਪਤਾ ਹੈਗਾ ਵਿੱਚੋਂ ਢਿੱਡ ਦੇ ਕਿਸੇ ਦੇ ਵੜ ਕੇ ਵੇਖਿਆ ਵਾ ਵੀ ਕਿਹਦਾ ਕੰਮ ਕਰ, ਅਸੀਂ ਆਨੇ ਉਹਨਾਂ ਦਾ, ਉਹ ਭਾਵੇਂ ਸਾਡਾ ਹੀ ਕਰਨ ਨੂੰ ਫਿਰਦੀ ਹੋਵੇ।
ਮੰਮੀ, ਇੱਕ ਸਕੀਮ ਮੈਂ ਤੈਨੂੰ ਦੱਸਦਾ ਵਾਂ, ਆਪਾਂ ਇਹਦੇ ਨਾਲ ਮਿੱਠੇ ਪਿਆਰੇ ਹੋ ਕੇ ਰਹੀਏ ਤੇ ਉਹਨਾਂ ਨਾਲ ਵੀ ਰਹੀਏ, ਤੇ ਆਪਾਂ ਅਮਨ ਨੂੰ ਹੀ ਵਰਤ ਲੈਨੇ ਆ। ਆਈ ਸਮਝ?
ਆਹੋ।
ਅਮਨ ਨੂੰ ਲਾ ਦੇ ਗਾੜੀ ਤੇ ਅਮਨ ਹੀ ਵਰਤ ਲਾ, ਤੇ ਇਹਨਾਂ ਅਮਨ ਦੇ ਹੱਥੋਂ ਆਪਾਂ ਇਹਨਾਂ ਨੂੰ ਮਰਵਾ ਦਾਂਗੇ ਤੇ ਆਪਾਂ ਅਰਮਾਨ ਨਾਲ ਬਚ ਜਾਂਗੇ, ਸਾਈਡ ਤੇ ਰਵਾਂਗੇ, ਆਪੇ ਪੁਲਿਸ ਫੜੂਗੀ, ਅਮਨ ਨੂੰ ਫੜੂਗੀ, ਆਪਾਂ ਨੂੰ ਕੀ ਲੱਗੇ।
ਅੱਛਾ, ਹੁਣ ਫਿਰ ਮੈਂ ਅਮਨ ਨੂੰ ਦਬਕਾ ਦੁਬਕਾ ਨਾ ਮਾਰਾਂ?
ਰਹਿਣ ਦੇ ਤੂੰ, ਨਾ ਕਰ ਕੋਈ ਵੀ, ਜੇ ਕੋਈ ਕਰਦੀ ਆ ਉਹਨੂੰ ਕਰਨ ਦੇ, ਆਪਣਾ ਧਿਆਨ ਰੱਖ ਤੂੰ ਅਰਮਾਨ ਦੇ ਨਾਲ।
ਪੁੱਤ, ਉਹ ਗੱਲ ਨਾ ਹੋਵੇ, ਅਸੀਂ ਆਨੇ ਵੀ ਉਹਨਾਂ ਦੀ ਗੇਮ ਪਈ, ਸਾਡੀ ਨਾ ਗੇਮ ਪਾ ਦੇ, ਕੀ ਪਤਾ ਕੀ ਸੋਚਣ ਡਈ ਮਨ ਚ ਕੀ ਨਹੀਂ।
ਮੰਮੀ, ਤੈਨੂੰ ਮੈਂ ਤਾਂ ਹੀ ਕਹਿ ਦਿਆਂ, ਤੂੰ ਟੈਨਸ਼ਨ ਨਾ ਲੈ, ਤੂੰ ਥੋੜਾ ਜਿਹਾ ਮਿੱਠੀ ਪਿਆਰੀ ਹੋ ਕੇ ਰਹਿ ਉਹਦੇ ਨਾਲ। ਮੰਮੀ, ਜਿਹੜੀ ਆਪਣੀ ਭੈਣ ਦੀ ਨਹੀਂ ਬਣੀ, ਮਾਂ ਦੀ ਨਹੀਂ ਬਣੀ ਹੈ, ਤੂੰ ਦੱਸ ਉਹ ਵੈਸੇ ਕਿਹਦੀ ਬਣ ਜੂ, ਦੱਸ ਮੈਨੂੰ ਪਹਿਲਾਂ।
ਉਹ ਤੇ ਮੈਨੂੰ ਪਤਾ ਵਾ ਪੁੱਤ ਵੀ ਭੈਣ ਦੀ ਨਹੀਂ ਬਣੀ, ਮਾਂ ਦੀ ਨਹੀਂ ਬਣੀ, ਉਹਨੇ ਸਾਡੀ ਵੀ ਨਹੀਂ ਓਦਾਂ ਬਣਨਾ। ਇਹ ਆ ਚੱਲ ਤਰੀਕੇ ਨਾਲ ਕੋਈ ਸਕੀਮ ਨਾਲ ਗੱਲ ਕਰ, ਕੰਮ ਕਰਾਉਣਾ ਪੈਣਾ ਇਹਦੇ ਕੋਲ।
ਆਹੋ।
ਆਹ, ਆਪੇ ਫਿਰ ਜੇ ਕਰ ਦੂਗੀ ਇਹਨਾਂ ਦਾ ਉਹ ਗੱਲ ਬਿਸਤਰਾ ਗੋਲ, ਜਾਂ ਆਪੇ ਦੇ ਦੂ ਕਿ ਇਹਨਾਂ ਨੂੰ ਰੇੜ ਦੂ ਦੋਵਾਂ ਨੂੰ, ਤੇ ਆਪਾਂ ਉਹ ਗੱਲ ਵੀ
ਉਹੀ ਤੇ ਮੈਂ ਤੈਨੂੰ ਗੱਲ ਕਹਿਣ ਦਿਆਂ ਵਾਂ, ਜੇ ਉਹ ਮਰ ਗਈਆਂ ਤੇ ਫਸਣਾ ਇਹਨੇ ਆ।
ਇਹਨੇ।
ਅਸੀਂ ਤੇ ਪਾਸੇ।
ਆਪੇ ਬੱਝੀ ਮਰੂਗੀ।
ਆਹੋ, ਆਪਾਂ ਪਾਸੇ ਅਰਮਾਨ ਨਾਲ।
ਮਰਨ ਦੇ ਹੁਣ ਆਪਸ ਵਿੱਚ ਹੀ। ਆਪੇ ਮਰਨ ਦੇ ਇਹਨਾਂ ਨੂੰ, ਫਾਹੇ ਲੱਗੂਗੀ ਨਾਲੇ।
ਆਹੋ, ਬਸ ਟੈਨਸ਼ਨ ਨਾ ਲੈ ਤੂੰ।
ਹਾਏ ਰੱਬਾ, ਇਹਨਾਂ ਦੇ ਮਨਾਂ ਵਿੱਚ ਮੈਨੂੰ ਲੈ ਕੇ ਤੇ ਇੰਨਾ ਜ਼ਹਿਰ ਆ। ਹਾਏ, ਮੈਂ ਤੇ ਇਹਨਾਂ ਦੀ ਹੋਈ ਮਰ ਗਈ। ਜਿੱਦਾਂ ਜਿੱਦਾਂ ਇਹਨਾਂ ਨੇ ਕਿਹਾ ਮੈਂ ਉਦਾਂ ਹੀ ਉਦਾਂ ਹੀ ਕਰਨ ਡਈ ਸੀ ਤੇ ਇਹ ਇਹਨਾਂ ਦੇ ਕਰਕੇ ਮੈਂ ਆਪਣੀ ਭੈਣ ਦਾ ਸਾਥ ਛੱਡਤਾ ਤੇ ਹੁਣ ਕਿੰਨੇ ਚਲਾਕ ਨਿਕਲੇ ਦੋਵੇਂ ਜਣੇ। ਇਹ ਮੈਨੂੰ ਯੂਜ਼ ਕਰਨ ਦੇ ਆ ਤੇ ਮੈਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਲੱਗਾ। ਕੋਈ ਗੱਲ ਨਹੀਂ, ਦੱਸਦੀ ਆ ਹੁਣ ਫਿਰ ਮੈਂ ਇਹਨਾਂ ਨੂੰ ਵੀ।
ਚੱਕਰ ਕੀ ਆ ਇਹ? ਮੈਨੂੰ ਕੁਛ ਸਮਝ ਨਹੀਂ ਲੱਗਣ ਦੀ। ਇਹ ਕਿਹੜੀਆਂ ਗੱਲਾਂ ਡਈ ਆ ਸੁਣਨ ਇਹਨਾਂ ਦੀਆਂ? ਲੀੜੇ ਕੱਪੜੇ ਤੋਂ ਲੱਗਦਾ ਵਾ ਕਿ ਇਹ ਕਿਤੇ ਕੰਮ ਕਰਨ ਵਾਲੀ ਨਹੀਂ ਗੀ, ਜਿੰਨਾ ਇਹਦਾ ਟੌਰ ਹੁੰਦਾ ਵਾ। ਕੁਛ ਨਾ ਕੁਛ ਦਾਲ 'ਚ ਤੇ ਕਾਲਾ ਹੈਗਾ ਹੀ ਆ। ਇਹ ਤੇ ਮੈਂ ਪਤਾ ਕਰਕੇ ਛੱਡੂੰਗਾ ਕਿ ਚੱਕਰ ਹੈ ਕੀ ਆ। ਕੋਈ ਨਾ ਅਮਨ, ਤੂੰ ਹੁਣ ਮੇਰੇ ਕੋਲ ਬਚ ਕੇ ਰਹੀਂ, ਮੇਰੀ ਨਿਗਾਹ ਤੇਰੇ ਤੇ ਹੀ ਆ ਹੁਣ।
ਹਾਏ ਰੱਬਾ, ਜਿੰਨੀਆਂ ਮਰਜ਼ੀ ਗੱਲਾਂ ਦੱਸ ਦਈਏ, ਕੋਈ ਇੱਕ ਦੂਜੇ ਤੇ ਯਕੀਨ ਨਹੀਂ ਕਰਦਾ। ਕਿੰਨਾ ਕੋ ਸੱਚ ਦੱਸਣ ਦੀ ਕੋਸ਼ਿਸ਼ ਕੀਤੀ, ਵੀਡੀਓ ਵੀ ਵਿਖਾਲੀਆਂ, ਤਾਂ ਵੀ ਨਹੀਂ ਮੰਨੇ। ਮੈਨੂੰ ਤਾਂ ਡਰ ਲੱਗਾ ਰਹਿੰਦਾ ਵਾ, ਪਤਾ ਨਹੀਂ ਇਹਨੇ ਕੀ ਕਰ ਦੇਣਾ ਵਾ ਕਿਹੜੇ ਵੇਲੇ, ਮੁੜ ਕੇ ਰੋਂਦੇ ਹੀ ਮਰ ਜਾਂਗੇ। ਫੇਰ ਰੋਣ ਦਾ ਕੀ ਫਾਇਦਾ? ਕਹਿੰਦੇ ਹੁੰਦੇ ਨਾ, ਫਿਰ ਪਛਤਾਇਆ ਕੀ ਕਰੇ ਜੇ ਚਿੜੀਆ ਚੁੱਗ ਗਈ ਖੇਤ। ਇਦਾਂ ਕਰਦੀ ਆ, ਇਹਦੇ ਨਾਲ ਗੱਲ ਕਰਦੀ ਆ ਅਮਨ ਨਾਲ, ਤੇ ਇਹਨੂੰ ਇੱਥੋਂ ਘਰੋਂ ਬਾਹਰ ਕੱਢਦੀ ਆ ਤੇ ਇਹਨੂੰ ਕਹਿੰਦੀ ਵੀ 2-4 ਹਜ਼ਾਰ ਰੁਪਈਆ ਲੈ ਤੇ ਇੱਥੋਂ ਨਿਕਲ। ਮੇਰਾ ਤਾਂ ਮਨ ਇੰਨਾ ਡਰੀ ਜਾਂਦਾ ਵਾ ਨਾ, ਮੈਨੂੰ ਕੋਈ ਸਮਝ ਨਹੀਂ ਆਉਂਦੀ। ਹਜੇ ਜਿਹੜੀ ਗੁਰਮੀਤ ਵਾ, ਮੇਰਾ ਪੂਰਾ ਸਾਥ ਦੇਣ ਡਈ ਆ, ਤਾਂ ਵੀ ਮਨ ਡਰੂ ਡਰੂ ਕਰੀ ਜਾਂਦਾ ਵਾ। ਇੱਥੇ ਕੀ ਭਰੋਸਾ, ਕਿਹੜੇ ਵੇਲੇ ਕਿਸੇ ਨੂੰ ਕੀ ਪਾ ਦੇ। ਇੱਥੇ ਕਿਸੇ ਦਾ ਕੋਈ ਭਰੋਸਾ ਥੋੜੀ ਹੈਗਾ ਵਾ। ਜਿੱਦਾਂ ਚੌਂਕੇ 'ਚ ਵੜੀ ਰਹਿੰਦੀ, ਸਾਰਾ ਰੋਟੀ ਪਾਣੀ ਇਹੋ ਕਰਦੀ ਆ। ਇਹ ਚੰਗੀ ਨੌਕਰਾਣੀ ਬਣੀ ਆ, ਸਾਨੂੰ ਖਾਣ ਨੂੰ ਤੁਰ ਪਈ ਆ। ਇਹ ਤੇ ਆਪਣੀ ਭੈਣ ਦੀ ਨਹੀਂ ਬਣਦੀ, ਸਾਡੀ ਇਹਨੇ ਕਿੱਥੋਂ ਬਣਨਾ ਵਾ? ਨਾਲੇ ਇਹਦੇ ਤੇ ਤੇ ਮਾਸਾ ਯਕੀਨ ਕਰਨਾ ਨਹੀਂ ਚਾਹੀਦਾ। ਦਿਨ ਰਾਤ ਹੁਣ ਜਾਗ ਕੇ ਕੱਟਣੀ ਪੈਣੀ ਆ। ਕਰਦੀ ਆ ਇਹਦੇ ਨਾਲ ਗੱਲ। ਨਾ ਬੜਾ ਮੂੰਹ ਵਟ ਵਟ ਕੇ ਬਹਿਣ ਡਈ ਆ, ਪਰੇ ਨੂੰ ਮੂੰਹ ਕਰਨ ਡਈ ਆ। ਤੂੰ ਬੜੀ ਵੱਡੀ ਹੀਰੋਇਨ ਵਾ ਹਾਂ ਭਲਾ। ਮੈਂ ਤੇਰੇ ਨਾਲ ਇੱਕ ਗੱਲ ਕਰਨ ਆਈ ਆ।
ਉਹ ਜਾ ਜਾ, ਚਲਦੀ ਬਣ ਇੱਥੋਂ। ਮੈਂ ਨਹੀਂ ਤੇਰੇ ਨਾਲ ਕੋਈ ਵੀ ਗੱਲ ਗੁੱਲ ਕਰਨੀ, ਨਿਕਲ ਇੱਥੋਂ ਤੂੰ।
ਨਹੀਂ ਨਿਕਲਦੇ ਤੇ ਤੈਨੂੰ ਪੈਣਾ ਵਾ ਹੁਣ। ਜਿਹੜੀ ਗੱਲ ਮੈਂ ਤੈਨੂੰ ਦੱਸਣ ਆਈ ਆ, ਉਹ ਰੁਪਈਆ 4-5 ਲੱਖ ਲੈ ਤੇ ਨਿਕਲ ਇੱਥੋਂ।
4-5 ਲੱਖ? ਛੋਟੇ ਲੋਕ, ਛੋਟੀ ਸੋਚ, ਤੇ 4-5 ਲੱਖ ਦੀ ਗੱਲ ਕਰਨੀ ਆ। ਉਹ ਮੈਂ ਤੇ ਇੱਥੇ ਜ਼ਮੀਨ ਜਾਇਦਾਦ ਹੜੱਪਣ ਆਈ ਆ, ਤੂੰ ਕਿਹੜੇ 4-5 ਲੱਖ ਦੀ ਗੱਲ ਕਰਨੀ?
ਹੈਂ?
ਬੱਲੇ ਤੇਰੇ, ਮੈਨੂੰ ਤੇਰੇ ਤੇ ਪਹਿਲਾਂ ਹੀ ਸ਼ੱਕ ਸੀ। ਮੈਂ ਪਹਿਲਾਂ ਸੋਚ ਲਿਆ ਸੀ ਕਿ ਸਾਰਾ ਕਸੂਰ ਤੇਰਾ ਹੀ ਆ। ਬਲਜੀਤ ਕਦੀ ਝੂਠਾ ਨਾਂ ਨਹੀਂ ਕਿਤੇ ਲਾ ਸਕਦੀ। ਮੈਂ ਤੇ ਤੇਰੇ ਲੀੜੇ ਕੱਪੜੇ ਤੋਂ ਤਾਂ ਤੇਰੀ ਤੋਰ ਤੋਂ ਪਛਾਣ ਗਿਆ ਹਾਂ ਕਿ ਤੂੰ ਨੌਕਰਾਣੀ ਨਹੀਂ ਕਿਸੇ ਪਾਸਿਓਂ ਲੱਗਦੀ। ਚੰਗੀ ਗੱਲ ਆ, ਦੱਸ ਦੇ ਕਿਹਦੇ ਕਹਿਣ ਤੇ ਇੱਥੇ ਆਈ ਆ? ਦੱਸ ਹੁਣ, ਕਿਹਦੇ ਕਹਿਣ ਤੇ ਜ਼ਮੀਨ ਹੜੱਪਣੀ ਸਾਡੀ ਤੂੰ? ਜਵਾਬ ਦੇ ਮੈਨੂੰ।